ਪੰਜ ਆਬ, ਆਬ ਪਾਣੀ ਨੂੰ ਕਿਹਾ ਜਾਂਦਾ, ਪਰ ਛੇਵਾਂ ਜਿਹੜਾ ਦਰਿਆ ਹੈ, ਇਹ ਨਸ਼ੇ ਦਾ ਚੱਲ ਰਿਹਾ। ਅੱਜ ਦੇ ਰਾਜਨੀਤੀ ਲੋਕ ਤੁਸੀਂ ਜਾਣਦੇ ਹੀ ਹੋ, ਉੱਥੇ ਤੁਸੀਂ ਅਸੀਂ ਲੜਦੇ ਹਾਂ, ਉਹ ਉੱਥੇ ਹੁੰਦੇ ਹੀ। ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਦੀ Sirhind ਈਂਟੋਂ ਕਾ ਢੇਰ ਥੀ।
Babushahi ਦੇਖ ਰਹੇ ਹੋ ਤੁਸੀਂ। ਪੋਹ ਦਾ ਮਹੀਨਾ ਚੜ੍ਹਿਆ ਹੋਇਆ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਾਰੇ ਯਾਦ ਕਰ ਰਹੇ ਆ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਆ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਜਿਹੜੀ ਮਹਾਨ ਧਰਤੀ, ਇੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਆਉਂਦੀ ਇਹਨਾਂ ਦਿਨਾਂ ਦੇ ਵਿੱਚ। ਤੇ ਸਰਹਿੰਦ ਸ਼ਹਿਰ ਹੈ ਜਿਹੜਾ, ਜਿੱਥੇ ਉਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਜਿੱਥੇ ਸੰਗਤ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਇਸ ਸ਼ਹਿਰ ਦੇ ਇਤਿਹਾਸ ਬਾਰੇ ਅਸੀਂ ਗੱਲ ਕਰਾਂਗੇ। ਇਸ ਨੂੰ ਮਹਾਨ ਧਰਤੀ ਕਿਹਾ ਜਾਂਦਾ ਹੈ। ਜੀਓਗ੍ਰਾਫਿਕਲੀ ਕੀ ਇਹਦੀ ਇੰਪੋਰਟੈਂਸ ਸੀਗੀ ਤੇ ਸਿੱਖ ਕੌਮ ਦੇ ਲਈ ਇਹ ਕਿੱਡੀ ਕੁ ਵੱਡੀ, ਕਿੱਡੀ ਕੁ ਮਹਾਨ ਧਰਤੀ ਹੈਗੀ ਹੈ। ਸੋ ਸਾਰੇ ਪੱਖਾਂ ਤੋਂ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਗਿਆਨੀ ਜਸਵਿੰਦਰ ਸਿੰਘ ਜੀ ਮੌਜੂਦ ਨੇ, ਜਿਹੜੇ ਹਰਿਮੰਦਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਰਹੇ ਨੇ, ਫਤਿਹਗੜ੍ਹ ਸਾਹਿਬ ਦੇ ਵੀ ਹੈੱਡ ਗ੍ਰੰਥੀ ਰਹੇ ਨੇ। ਉਹ ਪਹੁੰਚੇ ਹੋਏ ਨੇ ਫਤਿਹਗੜ੍ਹ ਸਾਹਿਬ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹੂੰਗਾ ਜੀ ਤੁਹਾਨੂੰ ਪੁੱਛਣਾ, ਜਿਹੜੀ ਆਪਾਂ ਧਰਤੀ ਤੇ ਬੈਠੇ ਹਾਂ, ਸਰਹੰਦ ਇਸ ਨੂੰ ਕਿਹਾ ਜਾਂਦਾ ਹੈ, ਇਹਦੇ ਬਾਰੇ ਦੱਸੋ ਜੀ, ਇਹ ਨਾਮ ਕਿਵੇਂ ਪਿਆ ਤੇ ਕੀ ਜਿਹੜੀ ਹੈਗੀ ਹੈ ਮਹੱਤਤਾ ਇਸ ਜਗ੍ਹਾ ਦੀ?
ਇਹ ਤਾਂ ਅੱਲਾ ਯਾਰ ਖਾਂ ਜੋਗੀ ਨੇ ਨਾ, ਵੈਸੇ ਉਰਦੂ ਦੇ ਵਿੱਚ ਉਹ ਨਫ਼ਜ਼ ਲਿਖੀ, ਉਹ ਅਸੀਂ ਅੱਗੇ ਪੰਜਾਬੀ ਦੇ ਵਿੱਚ ਉਹਦਾ ਅਨੁਵਾਦ ਕੀਤਾ ਹੈ। ਉਹਨਾਂ ਨੇ ਲਿਖਿਆ ਹੈ, ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਦੀ Sirhind ਈਂਟੋਂ ਕਾ ਢੇਰ ਥੀ। ਇਹ ਸਰਹਿੰਦ ਦਿੱਲੀ ਅਤੇ ਲਾਹੌਰ ਦਾ ਸੈਂਟਰ ਹੈ ਤੇ ਜਿੰਨੇ ਵੀ ਜਹਾਂਗੀਰ ਬਾਦਸ਼ਾਹ ਜਿੰਨੇ ਵੀ ਸੀ, ਆਮ ਖਾਸ ਬਾਗ, ਆਪਾਂ ਇੱਥੋਂ ਦੇ ਰਹਿਣ ਵਾਲੇ ਹਾਂ, ਤੁਹਾਨੂੰ ਪਤਾ ਹੈ। ਇੱਥੇ ਫਿਰ ਆ ਕੇ ਉਹ ਗਰਮੀਆਂ ਦੇ ਵਿੱਚ ਜਦੋਂ ਕਸ਼ਮੀਰ ਜਾਂਦੇ ਤਾਂ ਇੱਥੇ ਹੀ ਆ ਕੇ ਰੁਕਦੇ ਸੀ। ਜਿਸ ਤਰ੍ਹਾਂ ਹੁਣ ਆਪਣੇ ਸਟੇਟਸ ਕਹਿ ਦਿੰਦੇ ਆਪਾਂ, ਸਟੇਟ ਹੈ ਪੰਜਾਬ, ਹਰਿਆਣਾ ਹੈ, ਉਦੋਂ ਸੂਬੇ ਹੁੰਦੇ ਸੀ। ਕਾਬਲ ਸੂਬਾ, ਦਿੱਲੀ ਸੂਬਾ, ਲਾਹੌਰ ਸੂਬਾ, ਕਸ਼ਮੀਰ ਸੂਬਾ, ਇਹ ਸੂਬੇ ਹੁੰਦੇ ਸੀ। ਤੇ ਇਹ ਜਿਹੜਾ ਸਰਹੰਦ, ਇਹ ਸਰਹੰਦ ਦਾ ਸੂਬਾ ਸੀ ਜਿਹੜਾ, ਉਹ ਵਜ਼ੀਰ ਖਾਨ ਸੀ ਤੇ ਬੜਾ ਤਕੜਾ, ਬੜੀ ਤਾਕਤ ਵਾਲਾ ਇਹ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਜਿਹੜੀ 22 ਦਸੰਬਰ ਰਾਤ ਨੂੰ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ, ਤੇ ਕਿਲ੍ਹਾ ਛੱਡਣ ਤੋਂ ਬਾਅਦ ਇਹ ਸਾਰੇ ਹੀ ਨਾਲ ਹੀ ਸੀ, ਸਾਰੇ ਔਰਾਂ ਦਿੱਲੀ ਤੋਂ ਲੈ ਕੇ ਸਾਰੀਆਂ ਫੌਜਾਂ ਜਿਹੜੇ ਅਨੰਦਪੁਰ ਸਾਹਿਬ ਜੀ ਦੇ ਉੱਤੇ ਕਾਲੇ ਬੱਦਲ ਮੰਡਰਾਏ ਹੋਏ ਸੀ ਝੂਠ ਦੇ, ਤੇ ਸਤਿਗੁਰੂ ਇੱਕ ਸੱਚ ਸੀ। ਤੇ ਸਤਿਗੁਰੂ ਕਹਿੰਦੇ ਆ ਵੀ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਜ਼ੁਲਮ ਦੇ ਖਿਲਾਫ ਇਹ ਯੁੱਧ ਸੀ। ਤਾਂ ਸਤਿਗੁਰੂ ਨੇ ਜਦੋਂ ਇਹ ਕਿਲ੍ਹਾ ਛੱਡਿਆ ਤੇ ਰਸਤੇ ਦੇ ਵਿੱਚ ਅੱਜ ਦੇ ਰਾਜਨੀਤੀ ਬੰਦੇ ਵੀ ਥੋੜ੍ਹਾ ਜਿਹਾ ਸੇਧ ਲੈਣ, ਕਿਉਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅੱਗੇ ਆਪ ਤੇ ਪਿੱਛੇ ਆਪਣਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ। ਸਤਿਗੁਰੂ ਨੇ ਮਿਡਲ ਦੇ ਵਿੱਚ ਸੰਗਤ ਰੱਖੀ, ਜਿਹੜੇ ਯੋਧੇ ਰੱਖੇ ਨਾ ਉਹ ਮਿਡਲ 'ਚ ਰੱਖੇ। ਅੱਜ ਦੇ ਰਾਜਨੀਤੀ ਲੋਕ ਤੁਸੀਂ ਜਾਣਦੇ ਹੀ ਹੋ, ਉੱਥੇ ਤੁਸੀਂ ਅਸੀਂ ਲੜਦੇ ਹੋ, ਉਹ ਉੱਥੇ ਹੁੰਦੇ ਨਹੀਂ, ਧਰਮ ਦਾ ਕੋਈ ਵੀ ਹੋਵੇ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਆਪ ਐਡੇ ਵੱਡੇ ਤੀਰਅੰਦਾਜ਼ੀ ਦੇ, ਕਵਿਤਾ ਦੇ ਲਿਖਾਰੀ, ਤੇ ਸਤਿਗੁਰੂ ਨੇ ਜਦੋਂ ਫਿਰ ਅੱਜ ਰਾਤ ਜਿਹੜੀ ਕੱਲ੍ਹ ਸਵੇਰ ਹੋਵੇਗੀ ਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਆਸਾ ਦੀ ਵਾਰ ਦਾ ਕੀਰਤਨ ਕੀਤਾ। ਪਰਿਵਾਰ ਫਿਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਖੁਸ਼ੀ ਨਾਲ ਕੁਰਬਾਨੀਆਂ ਦੇਣ ਚੱਲੇ, ਜੋੜਾ ਉਸ ਪਾਸੇ ਜੋੜਾ ਉਸ ਪਾਸੇ। ਪਰਿਵਾਰ ਵਿਛੋੜਾ ਸਾਹਿਬ, ਕਿਤੇ ਗੁਰਦੁਆਰੇ ਦਾ ਨਾਂ ਦੁਨੀਆ ਤੇ ਹੈ ਪਰ ਪਰਿਵਾਰ ਵਿਛੋੜਾ, ਉੱਥੇ ਪਰਿਵਾਰ ਵਿਛੜ ਗਿਆ। ਸਾਨੂੰ ਗੁਰੂ ਮਿਲਾਉਂਦੇ ਆ। ਅਸੀਂ ਸ਼ਬਦ ਪੜ੍ਹਦੇ ਹਾਂ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ, ਹਰ ਨਾਮ ਮੰਤਰ ਨਾਇ ਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤੇ ਨਾ ਮਿਲਾਇਆ ਜਿਨ ਧੁਰੇ ਪਿਆ ਸੰਜੋਗ। ਪਰ ਉਹਨਾਂ ਨੇ ਸਾਡੇ ਵਾਸਤੇ ਸਾਡਾ ਮਿਲਾਪ, ਸਾਡੇ ਪਰਿਵਾਰ ਅਸੀਂ ਸੁੱਖ ਲੈਣ ਆਪਣਾ ਪਰਿਵਾਰ ਵਿਛੋੜਿਆ। ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਵੱਲ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਉਹ ਇਹ ਕੁੰਮਾ ਮਾਸ਼ਕੀ ਦੀ ਛੰਨ ਵੱਲ, ਤੇ ਵੱਡੀਆਂ ਮਾਤਾਵਾਂ ਮਾਤਾ ਸਾਹਿਬ ਕੌਰ ਜੀ, ਸੁੰਦਰ ਕੌਰ ਜੀ, ਸਿੰਘ ਸਾਹਿਬ ਭਾਈ ਮਨੀ ਸਿੰਘ ਦਿੱਲੀ ਵੱਲ। ਇਸ ਤਰ੍ਹਾਂ ਸਤਿਗੁਰੂ ਜੀ ਦੇ ਪਰਿਵਾਰ ਆ ਜਿਹੜੇ ਦਿਨ ਚੱਲ ਰਹੇ ਨੇ, ਇਹ ਬੜੇ ਸਿੱਖ ਕੌਮ ਦੇ ਵਾਸਤੇ ਤਾਂ ਇਹ ਮੀਲ ਪੱਥਰ ਨੇ। ਵੈਸੇ ਤਾਂ ਸਾਰੇ ਇੰਡੀਆ ਦੇ ਲੋਕ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਸਾਰੇ ਨੇ, ਸਾਰਿਆਂ ਦੇ ਵਾਸਤੇ ਹੀ ਇਹ, ਕਿਉਂ ਇਹ ਇੱਕ ਧਰਮ ਦੀ ਗੱਲ ਨਹੀਂ, ਇਸ ਦੇਸ਼ ਦੇ ਵਾਸਤੇ। ਤੇ ਦੇਸ਼ ਨੂੰ ਜਿਹੜੀਆਂ ਜ਼ੁਲਮ ਦੀਆਂ ਜੰਜੀਰਾਂ ਸੀ, ਜ਼ੁਲਮ ਦੀਆਂ ਜੰਜੀਰਾਂ ਤੇ ਜਕੜਿਆ ਹੋਇਆ ਸੀ ਉਹਨਾਂ ਨੇ, ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਆਜ਼ਾਦ ਕਰਾਇਆ। ਤੁਹਾਨੂੰ ਪਤਾ ਵੀ ਕੋਈ ਕੁਰਬਾਨੀ ਤੋਂ ਬਗੈਰ ਤਾਂ ਕੋਈ ਵੀ ਜਸਟਿਸ ਮਿਲਦਾ ਨਹੀਂ। ਤੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ ਤੇ 40 ਸਿੰਘ ਉੱਥੇ ਚਮਕੌਰ ਲੜੇ। ਹੁਣ 10 ਲੱਖ ਤੇ 40 ਦਾ ਮੁਕਾਬਲਾ ਤਾਂ ਇਹਨਾਂ ਨੇ, ਕੰਪੀਟੀਸ਼ਨ ਤਾਂ ਨਹੀਂ ਨਾ ਪੁੱਤਰ ਕਿਸੇ ਗੱਲ ਦਾ ਹੋ ਸਕਦਾ। ਪਰ ਵੇਖ ਲਓ 40 ਨੇ 10 ਲੱਖ ਦਾ ਮੁਕਾਬਲਾ ਕੀਤਾ। ਜਿਹੜਾ ਮਹਾਰਾਜ ਨੇ ਆਖਿਆ ਸੀ ਨਾ, ਵੀ ਇਨ ਗਰੀਬ ਸਿੱਖਨ ਕੋ ਦੂੰ ਬਾਦਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਨਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੰਗ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਕਹਿੰਦੇ ਜੀ ਇਹ ਤਾਂ ਵੇਖੋ, ਇਹ ਛੀਂਬੇ ਨੇ, ਨਾਈ ਨੇ, ਜੱਟ ਨੇ, ਝੀਵਰ ਨੇ, ਅਸੀਂ ਬੜੇ ਬੜੇ ਬੱਕਰੇ ਖਾਣੇ, ਦੁੰਬੇ ਖਾਣੇ, ਜਰਵਾਣੇ ਆ ਲੜਨ ਵਾਲੇ। ਮਹਾਰਾਜ ਕਹਿੰਦੇ ਇਹਨਾਂ 'ਚ ਸਪਿਰਿਟ ਪੈਦਾ ਕਰਾਂਗਾ। ਸਤਿਗੁਰੂ ਨੂੰ ਜਦੋਂ ਆਖਿਆ ਨਾ ਭਾਈ ਧਰਮ ਚੰਦ ਨੇ, ਮਹਾਰਾਜ ਅਸੀਂ ਤਾਂ ਛੋਟੇ ਦਿਲ ਵਾਲੇ ਬੰਦੇ ਆ, ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਨਹੀਂ ਕਬ ਪਕੜੀ, ਕਦੀ ਅਸੀਂ ਨੰਗੀ ਕਰਦ ਨਹੀਂ ਫੜੀ। ਚਿੜੀ ਉੱਡੀ ਸੇ ਹਮ ਡਰ ਜਾਏ, ਚਿੜੀ ਫੁਰ ਕਰਕੇ ਉੱਡਦੀ ਡਰ ਜਾਂਦੇ ਆ। ਦੁਸ਼ਟਨ ਸੋ ਕੈਸੇ ਲੜ ਪਾਏ, ਐਡੇ ਐਡੇ ਵੱਡੇ ਜਰਵਾਣੇ, ਐਡੇ ਐਡੇ, ਇਹਨਾਂ ਨਾਲ ਕਿੰਜ ਲੜਾਂਗੇ? ਮਹਾਰਾਜ ਕਹਿੰਦੇ ਮੈਂ ਸਪਿਰਟ ਦਊਂ ਤੁਹਾਨੂੰ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਫਿਰ ਵੇਖ ਲਓ 1.25 ਲੱਖ ਸੰਗ। ਇਹ 1.25 ਲੱਖ ਦੇ ਨਾਲ ਇੱਕ ਦਾ ਮਤਲਬ ਹੁੰਦਾ ਹੈ ਲੜੇ ਵੀ 40 ਤੇ 10 ਲੱਖ, ਪਰ ਐਡਾ ਵੱਡਾ ਦਿਲ, ਇੰਨਾ ਵੱਡਾ ਮਨੋਬਲ ਵੀ ਅੱਗੇ ਲੱਖਾਂ ਬੰਦੇ ਖੜੇ ਆ ਤੇ ਸਿੰਘ ਜਿਹੜਾ ਖਾਲਸਾ ਫਿਰ ਉਹ ਡਰਦਾ ਨਹੀਂ, ਉਹ ਆਂਹਦੇ ਆ ਜਾਓ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸਤਿਗੁਰੂ ਨੇ ਸਪਿਰਟ ਦਿੱਤੀ ਤੇ ਧਰਮ ਦੇ ਵਾਸਤੇ ਫਿਰ ਸਤਿਗੁਰੂ ਨੇ ਆਖਿਆ ਨਹੀਂ, ਧਰਮ ਤਾਂ ਹਰ ਇੱਕ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਤੁਸੀਂ ਆਪਣੇ ਹੁਕਮਰਾਨ ਹੋ, ਤੁਹਾਨੂੰ ਆਪਣਾ ਧਰਮ ਮੁਬਾਰਕ। ਇੱਥੇ ਜਿਹੜੇ ਰਾਮ ਕਹਿਣ ਵਾਲੇ ਨੇ, ਵਾਹਿਗੁਰੂ ਕਹਿਣ ਵਾਲੇ ਨੇ, ਅੱਲਾ ਕਹਿਣ ਵਾਲੇ, ਸਾਰਿਆਂ ਨੂੰ ਆਜ਼ਾਦੀ, ਜਬਰੀ ਨਹੀਂ ਕਿਸੇ ਨੂੰ। ਤੇ ਸਤਿਗੁਰੂ ਨੇ ਜ਼ੁਲਮ ਦੇ ਖਿਲਾਫ ਫਿਰ ਇਹ ਆਪਣੇ ਸਾਹਿਬਜ਼ਾਦੇ ਵਾਰੇ, ਤੇ ਉਹਨਾਂ ਨੇ ਵੀ ਲਿਖਿਆ ਵੀ ਸਰਹਿੰਦ, ਹਿੰਦੁਸਤਾਨ ਦਾ ਇਹ ਸਿਰ ਮੰਨਿਆ ਜਾਂਦਾ ਸੀ। ਤੇ ਵੇਖ ਲਓ ਫਿਰ ਇੱਥੇ ਸਾਹਿਬਜ਼ਾਦਿਆਂ ਦੇ ਉੱਤੇ ਕਿੰਨਾ ਜ਼ੁਲਮ ਹੋਇਆ। ਜਿਹੜਾ ਜਸਟਿਸ ਹੋਇਆ, ਕਾਜੀ ਨੇ ਉਹ ਪਿਛਲੇ ਪਾਸੇ ਮਸੀਤ ਹੈ ਤੇ ਉੱਥੇ ਉਹਨਾਂ ਨੇ ਆਖਿਆ ਵੀ ਜਿਉਂਦਿਆਂ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ। ਮਲੇਰਕੋਟਲੇ ਨਵਾਬ ਨੇ ਆਖਿਆ ਨਹੀਂ, ਇਹ ਸ਼ੀਰਖੋਰ ਬੱਚੇ ਆ, ਇਹਨਾਂ ਤੇ ਕੋਈ ਸ਼ਰ੍ਹਾ ਨਹੀਂ ਲਾਗੂ ਹੁੰਦੀ ਬੱਚਿਆਂ ਤੇ, ਕਿਸੇ ਵੀ ਧਰਮ ਦਾ ਬੱਚਾ ਹੋਵੇ। ਤੇ ਕਿਸੇ ਨੇ ਸਪੋਲੀਏ ਆਖਿਆ, ਕਿਸੇ ਨੇ ਕੰਡੇ ਆਖਿਆ, ਇਹਨਾਂ ਨੂੰ ਮਿੱਧ ਦਿੱਤਾ ਜਾਏ। ਤੇ ਜਦੋਂ ਸਾਹਿਬਜ਼ਾਦਿਆਂ ਨੂੰ ਫਿਰ ਨੀਹਾਂ ਦੇ ਵਿੱਚ ਚਿਣਿਆ ਤੇ ਉਹ ਕਹਿੰਦੇ ਆ ਧਾਰਮਿਕ ਸਪਿਰਚੁਅਲ ਵਾਲੇ ਵੀ ਇੱਕ ਵਾਰੀ ਕੰਧ ਡੇਗੀ, ਪਰ ਜ਼ੁਲਮ ਕਰਨ ਵਾਲੇ ਹਟਦੇ ਨਹੀਂ ਹੁੰਦੇ। ਉਹਨਾਂ ਨੇ ਫਿਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ। ਤੇ ਇਹ ਸਰਹੰਦ ਫਿਰ ਉਦੋਂ ਸਰਹੰਦ ਸੀ, ਜਿਹੜਾ ਆਪਾਂ ਸਰਹੰਦ ਕਹਿੰਦੇ ਹਾਂ, Sirhind ਸੀ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਉੱਥੇ ਫਿਰ ਸੱਚਖੰਡ ਗਏ ਹਜ਼ੂਰ ਸਾਹਿਬ, ਉੱਥੇ ਮਾਧੋ ਦਾਸ ਬੈਰਾਗੀ ਉਹ ਫਿਰ ਮਹਾਰਾਜ ਨੂੰ ਮਿਲਿਆ। ਸਤਿਗੁਰੂ ਕਹਿੰਦੇ ਕੌਣ ਹੈ ਤੂੰ? ਕਹਿੰਦਾ ਜੀ ਬੰਦਾ। ਸਤਿਗੁਰੂ ਕਹਿੰਦੇ ਜਟਾਵਾਂ ਰੱਖੀਆਂ ਹੋਈਆਂ, ਸਵਾਹ ਮਲੀ ਹੋਈ ਹੈ, ਬੰਦਿਆਂ ਵਾਲੇ ਕੰਮ ਨੇ।
ਕਹਿੰਦਾ ਜੀ ਬੰਦਾ ਬਣਾਓ, ਆਹ ਤੈਨੂੰ ਬੰਦਾ ਬਣਾਈਏ। ਸਤਿਗੁਰੂ ਨੇ ਫਿਰ ਉਹਦੀਆਂ ਜਟਾਵਾਂ ਖੋਲ੍ਹੀਆਂ, ਕਛਹਿਰਾ ਆਪਣਾ ਦਿੱਤਾ, ਉਹਨੂੰ ਅੰਮ੍ਰਿਤ ਛਕਾ ਕੇ ਬਾਬਾ ਬੰਦਾ ਸਿੰਘ ਬਹਾਦਰ, ਸਤਿਗੁਰੂ ਕਹਿੰਦੇ ਇੱਥੇ ਜ਼ੁਲਮ ਹੋ ਰਿਹਾ, ਜਾ ਉੱਥੇ ਸਢੌਰਾ, ਪਾਣੀਪਤ, ਛੱਤ ਬਨੂੜ, ਫੇਰ ਆ ਸਰਹੰਦ ਆਇਆ ਬਾਬਾ ਬੰਦਾ ਸਿੰਘ ਬਹਾਦਰ ਸਮਾਣਾ, ਉੱਥੋਂ ਦੇ ਜਿਹੜੇ ਜਿਨ੍ਹਾਂ ਨੇ ਨੀਹਾਂ ਵਿੱਚ ਚਿਣਿਆ ਸੀ ਜਲਾਦਾਂ ਨੇ, ਉਹ ਇੱਥੇ ਫਿਰ ਇੱਟ ਇੱਟ ਖੜਕਾਈ ਬਾਬਾ ਬੰਦਾ ਸਿੰਘ ਬਹਾਦਰ ਨੇ। ਸਰਹੰਦ ਜਿਹੜਾ ਸਿਰ ਆ, Sirhind ਮੰਨਿਆ ਜਾਂਦਾ ਸੀ, ਉਹਨਾਂ ਨੇ ਆਖਿਆ ਅੱਛਾ ਇਹ ਹਿੰਦੁਸਤਾਨ ਦਾ ਸਿਰ ਮੰਨਿਆ ਜਾਂਦਾ, ਮੁਗਲ ਸਮਰਾਟ, ਮੁਗਲ ਇਹਨੂੰ ਬਹੁਤ ਵੱਡਾ, ਇਹ ਖਾਲਸੇ ਦੀ, ਇਹ ਸਾਰੇ ਧਰਮਾਂ ਦੀ, ਇਹ ਫਤਿਹ ਦਾ ਗੜ੍ਹ ਹੋਵੇਗਾ, ਫਤਿਹ ਦਾ ਕਿਲ੍ਹਾ ਹੋਵੇਗਾ। ਤੇ ਉਹਨਾਂ ਸ਼ਹੀਦਾਂ ਨੂੰ ਹੁਣ 6 ਪੋਹ ਤੋਂ ਲੈ ਕੇ ਸਾਰੇ ਡੇ ਪੇ ਡੇ ਅੱਗੇ ਆਈ ਜਾਏਗਾ। ਤੇ ਤੁਸੀਂ ਮੀਡੀਆ ਰਾਹੀਂ ਵੀ ਸੇਵਾ ਕਰ ਰਹੇ ਹੋ, ਅਸੀਂ ਵੀ ਕਥਾ ਕੀਰਤਨ ਕਰ ਰਹੇ ਹਾਂ। ਤੇ ਆਪਾਂ ਇਹੀ ਸਾਰੀ ਕੌਮ ਨੂੰ ਕਿ ਉਹਨਾਂ ਦੇ ਜੇ 7 ਤੇ 9 ਸਾਲ ਦੇ ਇੰਨੇ ਦ੍ਰਿੜ ਸੀ, ਉਹਨਾਂ ਨੇ ਆਖਿਆ ਨਹੀਂ ਅਸੀਂ ਕਿਸੇ ਦੇ ਖਿਲਾਫ ਨਹੀਂ, ਪਰ ਅਸੀਂ ਤਾਂ ਵਾਹਿਗੁਰੂ ਕਹਿਣ ਵਾਲੇ ਹਾਂ, ਆਪਣੇ ਧਰਮ ਤੇ ਪਰਪੱਕ ਹਾਂ, ਆਪਣੇ ਕੇਸ ਰੱਖਣੇ ਆ, ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਅੱਜ ਬੱਚਿਆਂ ਨੂੰ ਤੁਹਾਡੇ ਰਾਹੀਂ ਇਹੀ ਆ ਵੀ ਪੁੱਤਰੋ, ਬੱਚਿਓ, ਕੌਮ ਦੇ ਵਾਰਸੋ, ਬੜੀ ਖੁਸ਼ੀ ਹੁੰਦੀ ਜਦੋਂ ਤੁਸੀਂ ਨਗਰ ਕੀਰਤਨਾਂ 'ਚ ਆਉਂਦੇ ਹੋ, ਕੀਰਤਨ ਦਰਬਾਰਾਂ 'ਚ ਆਉਂਦੇ ਹੋ, ਇੱਥੇ ਸੇਵਾ ਕਰਦੇ ਹੋ। ਪਰ ਵੇਖੋ ਉਹਨਾਂ ਦੀ ਨਕਸ਼ੇ ਕਦਮ ਤੇ ਤਾਂ ਚੱਲਾਂਗੇ ਜੇ ਉਹਨਾਂ ਵਾਂਗੂ ਕੇਸ ਰੱਖਾਂਗੇ, ਉਹਨਾਂ ਵਾਂਗੂ ਦਸਤਾਰਾਂ ਸਜਾਵਾਂਗੇ, ਉਹਨਾਂ ਵਾਂਗੂ ਖੰਡੇ ਬਾਟੇ ਦਾ ਅੰਮ੍ਰਿਤ। ਨਸ਼ੇ ਚੱਲ ਰਹੇ ਨੇ ਤੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਸੀ, ਨਾ ਹਿੰਦੂ ਨਾ ਮੁਸਲਮਾਨ, ਇੱਥੇ ਹਿੰਦੂ ਮੁਸਲਮਾਨ ਦੀ ਕੋਈ ਗੱਲ ਨਹੀਂ, ਪੰਜਾਬ ਵਸਦਾ ਗੁਰਾਂ ਦੇ ਨਾਮ। ਪੰਜ ਆਬ ਦਾ ਅਰਥ ਹੁੰਦਾ ਪੰਜ ਦਰਿਆ, ਪੰਜ ਆਬ, ਆਬ ਪਾਣੀ ਨੂੰ ਕਿਹਾ ਜਾਂਦਾ, ਪਰ ਛੇਵਾਂ ਜਿਹੜਾ ਦਰਿਆ ਹੈ ਇਹ ਨਸ਼ੇ ਦਾ ਚੱਲ ਰਿਹਾ, ਹਰ ਉਹ ਠੱਲ ਨਹੀਂ ਰਿਹਾ। ਬੱਚੇ ਫਿਰ ਮਾਂ ਪਿਓ ਡਰਦੇ ਹੋਏ ਪਲੱਸ 2 ਕਰਾਉਂਦੇ ਆ, ਵਿਦੇਸ਼ ਨੂੰ ਭੇਜ ਦਿੰਦੇ ਆ। ਇਹ ਅਮਰ ਸ਼ਹੀਦਾਂ ਦੀ ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਸ਼ਹੀਦੀ ਨੂੰ ਆਪਾਂ ਮਨਾਈਏ, ਮੱਥਾ ਵੀ ਟੇਕੀਏ, ਇਕੱਠ ਵੀ ਕਰੀਏ, ਲੰਗਰਾਂ ਦੀ ਸੇਵਾ ਵੀ ਕਰੀਏ, ਪਰ ਜਿਹੜਾ ਉਹਨਾਂ ਦਾ ਆਦੇਸ਼ ਹੈ ਉਹਨੂੰ ਮੰਨੀਏ, ਧਰਮ ਤੇ ਪਰਪੱਕ ਹੋਈਏ, ਖੰਡੇ ਬਾਟੇ ਦਾ ਅੰਮ੍ਰਿਤ, ਨਸ਼ਿਆਂ ਦਾ ਤਿਆਗ ਕਰੋ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਇਹਨਾਂ ਨਾਲ ਤੇ ਸਰਹੰਦ ਜਿਹੜਾ ਸੀਗਾ ਉਹ ਕਿਉਂ ਉਸ ਨੂੰ ਸਰਹੰਦ ਕਿਹਾ ਜਾਂਦਾ ਸੀਗਾ ਤੇ ਕੀ ਇਤਿਹਾਸ ਜੁੜਿਆ ਤੇ ਫਤਿਹਗੜ੍ਹ ਸਾਹਿਬ ਜਿਹੜਾ ਇਸ ਨੂੰ ਕਿਉਂ ਕਿਹਾ ਜਾਣ ਲੱਗਿਆ। ਸੋ ਉਹਦੇ ਪਿੱਛੇ ਜਿਹੜਾ ਇੱਕ ਬਹੁਤ ਵੱਡਾ ਇਤਿਹਾਸ ਹੈ ਉਸ ਤੇ ਬੜੇ ਵਧੀਆ ਤਰੀਕੇ ਨਾਲ ਚਾਨਣਾ ਇਹਨਾਂ ਨੇ ਪਾਇਆ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.